ਬਿਜਲੀ ਮੰਤਰੀ ਹਰਪਜਨ ਸਿੰਘ ਨੇ ਪਤੇਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡ ਜਲਖੇੜੀ ਵਿੱਚ 10 ਮੈਗਾਵਾਟ ਦੇ ਬਾਇਓਪਾਸ ਪਾਵਰ ਪ੍ਰੋਜੈਕਟ ਨੂੰ 17 ਸਾਲ ਬਾਅਦ ਮੁੜ ਸ਼ੁਰੂ ਕਰਨ ਦੀ ਸ਼ੁਰੂਆਤ ਕੀਤੀ ਹੈ ਗੱਲਬਾਤ ਕਰਦੇ ਆ ਬਿਜਲੀ ਮੰਤਰੀ ਨੇ ਦੱਸਿਆ ਕਿ ਇਸ ਆਧੁਨਿਕ ਢੰਗ ਨਾਲ ਬਣੇ ਇਸ ਪਾਵਰ ਪ੍ਰੋਜੈਕਟ ਵਿੱਚ 50 ਹਜ਼ਾਰ ਟਿੱਕੜ ਰਕਵੇ ਦੀ ਪਰਾਲੀ ਨੂੰ ਅੱਗ ਲਾਉਣ ਦੀ ਸਮੱਸਿਆ ਤੋਂ ਛੁਟਕਾਰਾ ਮਿਲੇਗਾ ਤੇ ਉੱਥੇ ਹੀ ਇਸ ਨਾਲ ਦਿਨੋਂ-ਦਿਨ ਵਧ ਰਹੇ ਵਾਤਾਵਰਨ ਦੇ ਪ੍ਰਦੂਸ਼ਣ ਨੂੰ ਵੀ ਠੱਲ ਪੈਗੀ ਸੇਲ ਕੰਪਨੀ ਵੱਲੋਂ ਚਲਾਏ ਜਾ ਰਹੇ ਇਸ ਯੂਨਿਟ ਵਿੱਚ ਰੋਜ਼ਾਨਾ 2.5 ਲੱਖ ਕੁਇੰਟਲ ਪਰਾਲੀ ਹਰ 22000 ਯੂਨਿਟ ਬਿਜਲੀ ਪਣਾਈ ਚਾਹੀਏ ਜਿਸ ਨਾਲ ਪਰਾਲੀ ਦੀ ਅੱਗ ਲਾਉਣ ਦੀ ਸਮੱਸਿਆ ਤੋਂ ਵੀ ਛੁਟਕਾਰਾ ਪਾਇਆ ਜਾ ਸਕਦਾ ਹੈ ਅੱਜ ਜਿਸ ਇਥੇ ਪੀਐਸਪੀਸੀ ਨਾਲ ਲੱਗਣ ਸਾਡੇ ਚੇਅਰਮੈਨ ਸਾਹਿਬ ਸਰਦਾਰ ਗੁਰਦੇਵ ਸਿੰਘ ਜੀ ਸਾਹਿਬ ਸਾਡੇ ਡਾਇਰੈਕਟਰ ਸਾਹਿਬ ਸਰਦਾਰ ਜਸਪੀਰ ਸਿੰਘ ਜੀ ਸਾਹਿਬ ਡਾਇਰੈਕਟਰ ਡਿਸਟ੍ਰਿਬਿਊਸ਼ਨ ਗਰੇਵਾਰ ਸਾਹਿਬ ਪਰਮਜੀਤ ਸਾਹਿਬ ਸਾਰੇ ਅਸੀਂ ਅੱਜ ਜਲਖੇੜੀ ਜਿਹੜਾ ਬਾਇਓਮਾਸ ਪਲਾਣਾ ਤਾਂ ਨੂੰ ਵਿਜ਼ਿਟ ਕਰਨ ਆਇਆ ਮੈਂ ਮੁਦਾਈ ਕਰਨਾ ਪੀਐਸਪੀਸੀਐਲ ਦੇ ਚੇਅਰਮੈਨ ਸਾਹਿਬ ਨੂੰ ਅਧਿਕਾਰੀ ਸਾਹਿਬਾਨ ਨੂੰ ਤੇ ਜਿਹੜੇ ਇਸ ਪ੍ਰੋਜੈਕਟ ਨੂੰ ਇੱਥੇ ਚਲਾ ਰਹੇ ਨੇ ਉਹਨਾਂ ਨੇ ਬੜੀ ਮਿਹਨਤ ਦੇ ਬਾਅਦ 17 ਸਾਲ ਬਾਅਦ ਇਹ ਪ੍ਰੋਜੈਕਟ ਨੂੰ ਦੁਬਾਰਾ ਰੀਕਮਿਸ਼ਨ ਜਿਹੜਾ ਹੈ ਉਹ ਕੀਤਾ ਓਰੀਜਨਲ 1992 ਦੇ ਵਿੱਚ ਚੱਲਿਆ ਸੀਗਾ 99 ਤੋਂ 1995 ਤੱਕ 95 ਦੇ ਵਿੱਚ ਬੰਦ ਹੋ ਗਿਆ ਫਿਰ 2002 ਦੇ ਵਿੱਚ ਚੱਲਿਆ ਸੱਤ ਤੱਕ ਚੱਲਦਾ ਰਿਹਾ ਸੱਤ ਤੋਂ ਬਾਅਦ ਹੀ ਬਿਲਕੁਲ ਬੰਦ ਗਿਆ ਸੀ ਔਰ ਲਗਭਗ 17 ਸਾਲ ਬਾਅਦ ਇਹ ਦੁਬਾਰਾ ਜਿਹੜਾ ਸ਼ੁਰੂ ਕੀਤਾ ਗਿਆ 10 ਨਗਾਵੋਰ ਦਾ ਤੋਂ ਤੋਂ ਸਾਦਾ ਇਹ ਜਿਹੜਾ ਪ੍ਰੋਜੈਕਟ ਆ ਖਾਸ ਗੱਲ ਇਹਦੇ ਵਿੱਚ ਇਹ ਆ ਕਿ ਲਗਭਗ 55000 ਏਕੜ ਜਿਹੜੀ ਜਗ੍ਹਾ ਹੈ ਉਹਦੇ ਵਿੱਚ ਜਿਹੜੀ ਪ੍ਰਾਣੀ ਹੁੰਦੀ ਆ ਉਹਦੇ ਤੋਂ ਇਹ ਪੂਰਾ ਪ੍ਰੋਜੈਕਟ ਜਿਹੜਾ ਹੈ ਉਹ ਚੱਲਦਾ ਹੈ ਜਿਹੜੀ ਸਬਲ ਬਰਨਿੰਗ ਦੀ ਪ੍ਰੋਬਲਮ ਹਲਾ ਕੇ ਏਰੀਏ ਦੇ ਵਿੱਚ ਉਹ ਇਹਦੇ ਨਾਲ ਕਾਫੀ ਜਿਹੜੀ ਆ ਉਹ ਖਤਮ ਹੋਊਗੀ ਪਰ ਨਾਲ ਦੇ ਨਾਲ ਨੂੰ ਅਸੀਂ ਜਿਹੜਾ ਆ ਲਗਭਗ 1 ਲੱਖ ਟਨ ਜਿਹੜੀ ਭਰਾਲੀ ਆ ਇਹਦੇ ਵਿੱਚ ਯੂਸੀ ਜਿਹੜੀ ਆ ਹੋਏਗੀ ਔਰ ਅਸੀਂ 10-10 ਮੈਗਾਵਾਟ ਬਿਜ਼ਲੀ ਤੋਂ ਜਿਹੜੀ ਆ ਉਹ ਲਵਾਂਗੇ ਸੋ ਸਾਡਾ ਇਹ ਜਿਹੜਾ ਸਮਝੌਤਾ ਪੀਪੀਏ ਹੈ ਇਹਨਾਂ ਦੇ ਨਾਲ ਉਹ 20 ইয়ারਸ ਵਾਸਤੇ ਔਰ ਅਸੀਂ ਨੂੰ ਅ 5 ਰੁਪਏ 70 ਪੈਸੇ ਪਰ ਯੂਨਿਟ ਦੇ ਹਿਸਾਬ ਨਾਲ ਅਸੀਂ ਇਥੋਂ ਬਿਜਲੀ ਜਰੀ ਆ ਉਹ ਇਹਨਾਂ ਨਾਲ 20 ਸਾਲਾਂ ਵਾਸਤੇ ਸਮਝੌਤਾ ਕਰਕੇ ਲੈ ਕੁਤਰੀ ਤਾ ਔਰ ਇਹ ਸਾਡਾ ਗ੍ਰੀਨ એનર્ਜੀ ਵਾਲ ਇੱਕ ਬਹੁਤ ਵਧੀਆ ਵਾਤਾ ਕਰਮਾ ਕਿਉਂਕਿ ਜਿਹੜੇ ਵੀ ਪੁਰਾਣੇ ਕਨਵੈਨਸ਼ਨਲ ਸੋਰਸ ਨੇ ਜਨਰੇਸ਼ਨ ਆਫ ਅ ਲੈਕਟਿਵਿਟੀ ਦੇ ਉਹ ਕਾਫੀ ਜੜੀ ਆ ਉਹ ਵਾਤਾਵਰਨ ਨੂੰ ਵੀ ਦੋਸ਼ਤੰਦਾ ਕਾਰਬਨ ਡਾਈਆਕਸਾਈਡ ਦਾ ਲੈਵਲ ਵੀ ਜਿਹੜਾ ਹੈ ਉਹ ਕਾਫੀ ਵੱਧਦਾ ਸੋ ਅਸੀਂ ਕੋਣਾ ਗ੍ਰੀਨ ਅ ਅ એનર્ਜੀ ਵੱਲ ਜਾਂ ਚਾਹ ਲੋ ਕਿ এনवायरमेंट ਦੀਆਂ ਜੜੀਆਂ ਪ੍ਰੋਬਲਮਸ ਨੇ ਜੜੀਆਂ ਸਟੱਬਲ ਬਰਨਿੰਗ ਦੇ ਨਾਲ ਹੁੰਦੀਆਂ ਨੇ ਉਹ ਇਹਦੇ ਨਾਲ ਕਾਫੀ ਜੜੀਆਂ ਉਹ ਘਟਣ ਗਈਆਂ ਇਸੇ ਕਰੀਬ ਇਹ ਜਗ੍ਹਾ ਤੇ ਦੇਖਣ ਨੂੰ ਮੈਂ ਜਿਹੜੇ ਬਾਇਓਗੈਸ ਪਲਾਂਟ ਹੈ ਉਹਨਾਂ ਦਾ ਕੁਝ ਲੋਕ ਵਿਰੋਧ ਕਰਦੇ ਆ ਕਿ ਇਹ ਕੀ ਹੋ ਜਾਏਗਾ ਦੇਖੋ ਬਾਇਓਮਾਸ ਪਲਾਂਟ ਜਿਹੜੇ ਨੇ ਉਹਨਾਂ ਦਾ ਵਿਰੋਧ ਤਾਂ ਨਹੀਂ ਹੋਣਾ ਚਾਹੀਦਾ ਕਿਉਂਕਿ ਜੇ ਆਪਾਂ ਇਹਦੀ ਡੂੰਘਾਈ ਤੱਕ ਜਾਈਏ ਤੇ ਇਹਦੇ ਨਾਲ ਤੇ ਸਗੋਂ ਸਮਾਜ ਨੂੰ ਜਿਹੜਾ ਆ ਉਹ ਜ਼ਿਆਦਾ ਫਾਇਦਾ ਹੁੰਦਾ ਦੇਖੋ ਜਗ੍ਹਾ ਜਗ੍ਹਾ ਤੇ ਜੇ ਅਸੀਂ ਪਰਾਲੀ ਨੂੰ ਨਹੀਂ ਯੂਟਿਲਾਈਜ਼ ਕਰਾਂਗੇ ਪਰਾਲੀ ਨੂੰ ਖੇਤਾਂ ਦੇ ਵਿੱਚ ਜਿਹੜਾ ਉਹ ਸਾੜ ਦਾਂਗੇ ਉਹਦੇ ਨਾਲ ਕਈ ਤਰ੍ਹਾਂ ਦੀਆਂ ਹੋਰ ਪ੍ਰੋਬਲਮਸ ਪੈਦਾ ਹੁੰਦੀਆਂ ਨੇ ਜਿਹੜੀ ਫਰਟੀਲਿਟੀ ਆਫ ਲੈਂਡ ਆ ਉਹ ਵੀ ਜਿਹੜੀ ਆ ਪ੍ਰਭਾਵਿਤ ਹੋ ਜਾਂਦੀ ਆ ਸੋ ਇੱਕ ਤਰ੍ਹਾਂ ਨਾਲ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਕਿ ਬੜਾ ਵਧੀਆ ਇਹਦੀ ਵਰਤੋਂ ਆ ਕਿ ਅਸੀਂ ਉਹਦੇ ਤੋਂ ਅਰ ਦੂਸਰਾ ਇਹ ਜਿਹੜਾ ਪlant ਆ ਇਹ ਪੂਰੀ ਇਥੋਂ ਸਿਰਫ ਤੇ ਸਿਰਫ ਬਿਜਲੀ ਪਰਾਲੀ ਤੋਂ ਹੀ ਬਣਨੀ ਉਹਦੇ ਵਿੱਚ ਹੋਰ ਕੋਈ ਮਿਕਸ ਮਿਕਸ ਨਹੀਂ ਹੁੰਦਾ ਤੇ ਜਿਹੜਾ ਜਿਹੜੀ ਪਰਾਲੀ ਆ ਸਾਡੀ ਉਹ ਯੂਟਿਲਾਈਜ਼ ਹੁੰਦੀ ਆ ਪਲੱਸ ਫਾਰਮਰਸ ਨੂੰ ਉਹਦਾ ਜਿਹੜਾ ਉਹ ਪੈਸਾ ਵੀ ਮਿਲ ਜਾਂਦਾ ਔਰ ਉਹਨੂੰ ਉੱਤੇ ਜਿਹੜਾ ਇਹ ਉਹਦੀ ਫੈਰਦੀ ਜੋ ਜਿਹੜੇ ਫਰਟੀਲਟੀ ਆ ਉਹ ਵੀ ਜਿਹੜੀ ਆ ਉਹ ਕੰਮ ਰਹੀਦੀ ਸਿਰ ਕਿਸਾਨਾਂ ਨੂੰ ਦਿੱਕਤ ਆ ਰਹੀ ਅger ਪਿੰਡ ਚਾਰ ਬਾਰਾ ਵਿਖੇ ਵੀ ਤੱਕ ਲੱਗਾਇਗਾ ਕਿ بجلی ਨਹੀਂ ਮਿਲਦਾ ਅਸਕੇ ਤੇ ਨਹੀਂ ਮਿਲਦੀ ਮੈਂ ਇਹੋ ਜੀ ਕੋਈ ਗੱਲ ਨਹੀਂ ਆ ਕੋਈ ਸਾਡਾ ਸ਼ੈਡਿਊਲਡ ਘਟਨੀ ਆ ਸਾਡੇ ਕੋਲੇ ਕਾਫੀ ਬਿਜਲੀ ਆ ਸਾਡੇ ਕੋਲ ਜਿੰਨਾ ਕੋਲਾ ਸਾਡੇ ਕੋਲ ਚਾਹੀਦਾ ਸਾਰਾ ਸਾਡੇ ਜਨੇਵੀ ਥਰਮਲ ਪਲਾਂਟ ਨੇ ਉਹਨਾਂ ਦੇ ਤੇ ਕੋਲੇ ਦਾ ਕਾਫੀ ਭੰਡਾਰ ਸਾਡੇ ਕੋਲ ਪਿਆ ਹੈ ਬਿਜਲੀ ਵੀ ਕੋਈ ਸੱਚ ਜਿਹੜੀ ਆ ਉਹ ਕਮੀ ਨਹੀਂ ਆ ਹਾਂ ਕਿਤੇ ਨਾ ਕਿਤੇ ਕੋਈ ਮੇਨਟੇਨੈਂਸ ਦੀ ਕੋਈ ਥੋੜੀ ਬੁਰੀ ਪ੍ਰੋਬਲਮ ਹੋਣ ਕਰਕੇ ਕਿਤੇ ਨਾ ਕਿਤੇ ਬਹੁਤ ਕਰਕੇ ਕੋਈ ਹਾਂ ਤਾਂਸਫਾਰਮਰ ਕੋਈ ਨਵਾਂ ਲਗਾਉਣਾ ਪੈ ਜੇ ਜਾਂ ਕੋਈ ਮੇਨਟੇਨੈਂਸ ਦੀ ਪ੍ਰੋਬਲਮ ਤਾਂ ਜੀ ਉਹੀ ਆ ਸ਼ੈਡਿਊਲਡ ਕਟ ਜਿਹੜੇ ਆ ਉਹ ਪੀ ਪੀਐਸਪੀਸੀਐਲ ਕੋਈ ਸ਼ੈਡਿਊਲਡ ਕਟ ਨਹੀਂ ਆ ਉਹਨਾਂ ਦਾ ਆ ਦੇਖੋ ਉਹ ਕਈ ਵਾਰੀ ਬੜੀਆਂ ਹੋਈਆਂ ਦੋਸਤਾਂ ਇੱਕ ਘਟਨਾਵਾਂ ਜਿਹੜੀਆਂ ਨੇ ਵਾਪਰ ਜਾਂਦੀਆਂ ਨੇ ਕਿਉਂਕਿ ਇਹ ਜਿਹੜਾ ਡਿਪਾਰਟਮੈਂਟ ਆ ਤੁਹਾਨੂੰ ਪਤਾ ਹੈ ਕਿ ਸਾਡੇ EMPLOYEES ਜਿੰਨੇ ਵੀ ਨੇ ਇਹ ਬੜੇ ਔਖੀ ਘੜੀ ਦੇ ਵਿੱਚ ਕੰਮ ਕਰਦੇ ਨੇ ਸੋ ਅਸੀਂ ਵੈਸੇ ਤਾਂ ਪੂਰੀ ਤਰ੍ਹਾਂ ਚੌਕਸੀ ਜੜੀਆਂ ਰੱਖਦੇ ਆ ਅਸੀਂ ਬਕਾਇਦਾ ਸੇਫਟੀ ਕਿੱਟਸ ਜਿਹੜੀਆਂ ਨੇ ਆਪਣੇ ਨੂੰ ਆਤਮਾ ਵਾਸਤੇ ਅਸੀਂ ਪ੍ਰੋਵਾਈਡ ਕਰਾ ਰਹੇ ਆਂ ਸੋ ਜੇ ਫਿਰ ਵੀ ਇਹੋ ਜੀ ਘਟਨਾ ਹੁੰਦੀ ਹੈ ਤੇ ਅਸੀਂ ਹੋਰ ਕੋਸ਼ਿਸ਼ ਕਰਾਂਗੇ ਕਿ ਹੋਰ ਸੇਫਟੀ ਮੈਸੇਜ ਜਿਹੜੇ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਲੈ ਜਾਣ ਤਾਂ ਕਿ ਲਾਈਫ ਤੇ ਜ਼ਿੰਦਗੀ ਜਿਹੜੀ ਹੈ ਹਰ ਇੱਕ ਵਾਸਤੇ ਬੜੀ ਇੰਪੋਰਟੈਂਟ ਆ ਸੋ ਮੈਂ EMPLOYEES ਨੂੰ ਵੀ ਅਪੀਲ ਕਰੂੰਗਾ ਕਿ ਉਹ ਡਾਊਟ ਸੇਫਟੀ ਕੈਟ ਸਜਨਾਦਰ ਤੱਕ ਪੂਰੇ ਪ੍ਰਬੰਧ ਜਿਹੜੇ ਆ ਉਹ ਨਾ ਕਰ ਲੈ ਜਾਣ ਉਹਨਾਂ ਚਾਹਤਾ ਕਿ ਉਹਨਾਂ ਨੂੰ ਇਹੋ ਜਿਹਾ ਕੋਈ ਰਿਸਕ ਜਿਹੜਾ ਆ ਉਹ ਨਹੀਂ ਲੈਣਾ ਚਾਹੀਦਾ। ਪਰ ਪਿਗਰੀ એનર્ਜੀ ਨੂੰ ਫੋਰ ਫੁੱਟ ਮੋਵ ਕਰਨ ਲਈ ਕੁਛ ਨਾ ਮੈਂ। ਪਰ ਜੇ ਕੋ ਗ੍ਰੀਨ ਅਰਜੀ ਨੂੰ ਪ੍ਰਮੋਟ ਕਰਨ ਵਾਸਤੇ ਅਸੀਂ ਸੋਲਰ એનર્ਜੀ ਵੱਲ ਜਿਹੜਾ ਕਾਫੀ ਯੋਰ ਦੇ ਰਹੇ ਆ ਅਸੀਂ ਕਾਫੀ ਕੁਝ ਸਮਝੌਤੇ ਵੀ ਕੀਤੇ ਨੇ ਵਿਦਨ ਪੰਜਾਬ ਵੀ ਕੀਤੇ ਨੇ ਆਊਟਸਾਈਡ ਪੰਜਾਬ ਵੀ ਸੋਲਰ એનર્ਜੀ ਲੈਣ ਵਾਸਤੇ ਜਿੱਦਣ ਅੱਜ ਹੀ ਮੈਂ ਪਟਿਆਲੇ ਤੋਂ ਆ ਰਹੇ ਆ ਔਰ ਅਸੀਂ ਮਤਲਬ ਸੋਲਰ ਟਰੀ ਇਹ ਲੜਿਆ ਉਹ ਇਸ ਤੇ ਕਨਸੈਪਟ ਨਵਾਂ ਕਨਸੈਪਟਾਂ ਸਾਡੇ ਪੀਐਸਪੀਸੀਲ ਦੇ ਅਧਿਕਾਰੀ ਸਾਹਿਬਾਨ ਨੇ ਤਿਆਰ ਕੀਤਾ ਉਹਦੇ ਵਿੱਚ ਅਸੀਂ ਅੱਜ ਹੀ 7 ਸੋਲਰ ਟਰੀ ਜਿਹੜੇ ਨੇ ਉਹ ਪਟਿਆਲੇ ਦੇ ਵਿੱਚ ਲਗਾਏ ਨੇ ਇੱਕ ਹੈਟ ਆਫਿਸ ਦੇ ਵਿੱਚ 6 ਹੋਰ ਵੀ ਜਿਹੜੀ ਸਾਡੀ ਪਾਵਰ ਕਲੋਨੀ ਆ ਉਹਦੇ ਵਿੱਚ ਆ ਔਰ 5 ਕਿਲੋਵਾਟ ਜਿਹੜੀ ਬਿਜਲੀ ਆ ਉਹ ਜਨਰੇਸ਼ਨ ਉਹ ਸੋਲਰ ਟਰੀ ਤੋਂ ਆਏਗੀ ਸੋ ਜਿੱਥੇ ਵੀ ਕਿਤੇ ਇਹ ਤਰ੍ਹਾਂ ਦੇ ਵਿੱਚ ਵੈਸੇ ਤਾਂ ਰੂਫ ਸੋਲ ਰੂਫ ਟਾਪ ਤੇ ਸੋਲਰ ਲੱਗ ਜਾਂਦੇ ਨੇ ਜੇ ਜਗ੍ਹਾ ਦੀ ਘਾਟ ਆ ਜਾਂ ਪਾਰਕ ਆ ਫॉर ਇਗਜ਼ਾਮਪਲ ਉਹਦੇ ਵਿੱਚ ਆਪਾਂ ਸੋਲਰ ਟਰੀ ਜਿਹੜਾ ਲਗਾ ਕੇ ਆਪਾਂ ਜਿਹੜਾ ਉਹ ਗ੍ਰੀਨ એનર્ਜੀ ਵੱਲ ਕਦਮ ਜਿਹੜਾ ਉਹ ਵਧਾ ਸਕਦੇ ਆ